ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਬੜੀ ਚਰਚਾ ਛਿੜੀ ਸੀ ਕਿ ਪੰਜਾਬ ਦੇ ਵਿੱਚ ਵਾਪਸ ਲਿਆਂਦਾ ਜਾ ਰਿਹਾ ਔਰ ਬਾਅਦ ਦੇ ਵਿੱਚ ਖਬਰ ਆਉਂਦੀ ਹੈ, ਕਹਿੰਦੇ NSA ਹੋਰ ਵਧਾ ਦਿੱਤੀ ਗਈ ਹੈ 1 ਸਾਲ ਦੇ ਲਈ। ਪਰ ਅੱਜ ਤੁਹਾਡੇ ਸਾਹਮਣੇ ਇੱਕ ਐਸੀ ਖਬਰ ਧਰਨੀ ਹੈ ਕਿ ਅੱਧੀ ਰਾਤ ਨੂੰ ਅੰਮ੍ਰਿਤਪਾਲ ਸਿੰਘ ਕਿੱਥੇ ਲਿਜਾਇਆ ਜਾ ਰਿਹਾ ਹੈ ਔਰ ਤੁਹਾਨੂੰ ਇਹਦਾ ਇੱਕ ਵੀਡੀਓ ਦਿਖਾਵਾਂਗੇ ਕਿ ਅੰਮ੍ਰਿਤਪਾਲ ਸਿੰਘ ਪੰਜਾਬ ਦੇ ਵਿੱਚ ਇੱਕ ਉਹ ਚਿਹਰਾ ਬਣ ਚੁੱਕੇ ਜਿਹੜੇ ਸਰਕਾਰਾਂ ਦੇ ਵਾਸਤੇ ਇੱਕ ਬਹੁਤ ਜ਼ਿਆਦਾ ਸੂਲੀ ਦੀ ਤਰ੍ਹਾਂ ਚੁੱਭ ਗਏ ਨੇ। ਜਿਵੇਂ ਕਿ ਭਗਵੰਤ ਮਾਨ ਦੀ ਸਰਕਾਰ ਚੱਤੋ ਪੈਰ ਇੱਕ ਚਿੰਤਾ ਦੇ ਵਿੱਚ ਹੈ ਕਿ 2027 ਦੇ ਵਿੱਚ ਅੰਮ੍ਰਿਤਪਾਲ ਸਿੰਘ ਪੰਜਾਬ ਦਾ ਮੁੱਖ ਮੰਤਰੀ ਨਾ ਬਣ ਜੇ। ਇਸ ਕਰਕੇ ਪੰਜਾਬ ਦੀ ਜੇਲ੍ਹ ਦੇ ਵਿੱਚ ਲਿਆਉਣ ਦੀ ਬਜਾਏ ਅੱਧੀ ਰਾਤ ਨੂੰ ਭਾਈ ਅੰਮ੍ਰਿਤਪਾਲ ਸਿੰਘ ਕਿੱਥੇ ਲੈ ਕੇ ਜਾ ਰਹੀ ਹੈ ਪੰਜਾਬ ਦੀ ਪੁਲਿਸ ਔਰ ਜਾਂ ਫਿਰ ਸਰਕਾਰ ਕਹਿ ਲਓ। ਅੱਜ ਤੁਹਾਡੇ ਸਾਹਮਣੇ ਇੱਕ ਵੀਡੀਓ ਦਿਖਾਉਨੇ ਆ, ਜਿਹੜਾ ਕਿ ਤਿਹਾੜ ਜੇਲ੍ਹ ਆ ਦਿੱਲੀ ਦੀ। ਅਕਸਰ ਤੁਸੀਂ ਸਾਰੇ ਜਾਣਦੇ ਹੋ ਕਿ ਬਹੁਤ ਸਾਰੇ ਉੱਥੇ ਵੱਡੇ ਵੱਡੇ ਮੁਜਰਮ ਬੰਦ ਨੇ ਔਰ ਅੰਮ੍ਰਿਤਪਾਲ ਸਿੰਘ ਮੁਜਰਮ ਨਹੀਂ ਹੈਗਾ, ਇਹ ਗੱਲ ਨੂੰ ਸਾਰਾ ਪੰਜਾਬ ਜਾਣਦਾ। ਔਰ ਜਿਹੜੇ ਨੌ ਸਾਥੀਆਂ ਦੇ ਉੱਤੇ NSA ਲਾਈ ਹੈ, ਉਹਨਾਂ ਨੂੰ ਲਿਆ ਕੇ ਅਜਨਾਲਾ ਕੋਰਟ ਪੇਸ਼ ਕਰਕੇ ਉਸ ਤੋਂ ਬਾਅਦ ਅੰਮ੍ਰਿਤਸਰ ਦੀ ਜੇਲ੍ਹ ਦੇ ਵਿੱਚ ਉਹਨਾਂ ਨੂੰ ਰੱਖਿਆ ਗਿਆ, ਇਹ ਤੁਸੀਂ ਸਾਰੇ ਜਾਣਦੇ ਹੋ। ਔਰ ਹੁਣ ਅੰਮ੍ਰਿਤਪਾਲ ਸਿੰਘ ਨੂੰ ਇਕੱਲੇ ਨੂੰ ਡਿਬਰੂਗੜ੍ਹ ਦੇ ਵਿੱਚ ਰੱਖਣਾ ਔਰ ਬਾਅਦ ਦੇ ਵਿੱਚ ਕਿਤੇ ਹੋਰ ਸ਼ਿਫਟ ਕਰ ਦੇਣਾ, ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਖਤਰੇ ਵਾਲੀ ਗੱਲ ਹੈ। ਯਾਨੀ ਪੰਜਾਬ ਦੇ ਦੋ ਵਕੀਲ ਆ ਜਿਹੜੇ ਬੜੇ ਮਸ਼ਹੂਰ ਨੇ, ਹਰਪਾਲ ਸਿੰਘ ਖਾਰਾ ਔਰ ਇਮਾਨ ਸਿੰਘ ਖਾਰਾ, ਦੋਵੇਂ ਭਾਈ ਅੰਮ੍ਰਿਤਪਾਲ ਸਿੰਘ ਦੇ ਐਡਵੋਕੇਟ ਆ ਜਿਹੜੇ ਕੇਸ ਨੂੰ ਹੈਂਡਲ ਕਰ ਰਹੇ ਆ। ਔਰ ਹੁਣ ਇਹ ਖਬਰ ਦਿਖਾਵਾਂਗੇ ਤੁਹਾਨੂੰ, ਜਿਹੜਾ ਕਿ ਅੰਮ੍ਰਿਤਪਾਲ ਸਿੰਘ ਹੈ, ਅੱਧੀ ਰਾਤ ਨੂੰ ਜੇਲ੍ਹ ਦੇ ਵਿੱਚ, ਤਿਹਾੜ ਜੇਲ੍ਹ ਦੇ ਵਿੱਚ ਲਿਆਉਣ ਦੀ ਬਹੁਤ ਵੱਡੀ ਆਸ਼ੰਕਾ ਜਿਹੜੀ ਲੋਕਾਂ ਦੀ ਤਾਂ ਇਹੀ ਸੀ ਕਿ ਉਹਨੂੰ ਪੰਜਾਬ ਲਿਆਂਦਾ ਜਾਊਗਾ। ਪਰ ਹੁਣ ਇਹ ਖਬਰ ਸੁਣ ਲਓ, ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਅਗਲੀ ਅਪਡੇਟ ਸਾਂਝੀ ਕਰੂੰਗਾ, ਜਿਹੜੀ ਅੰਮ੍ਰਿਤਪਾਲ ਸਿੰਘ ਦੇ ਨਾਲ ਬਹੁਤ ਵੱਡਾ ਖਤਰਾ ਮੰਡਰਾ ਰਿਹਾ ਭਾਈ ਅੰਮ੍ਰਿਤਪਾਲ ਸਿੰਘ ਦੇ ਸਰਕਾਰਾਂ ਦਾ। ਬਹੁਤ ਵੱਡੀ ਖਬਰ ਹੈ, ਸੁਣੋ।
ਅੰਮ੍ਰਿਤਪਾਲ ਸਿੰਘ ਹੋਰਾਂ ਦੀ ਖਬਰ, ਕੱਲ੍ਹ ਦੀ ਇਹ ਖਬਰ ਵੀ ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਹੈ। ਮੀਡੀਆ ਦਾ ਇੱਕ ਵਿਰੋਧਾਭਾਸ ਵੀ ਨਜ਼ਰ ਆਉਂਦਾ ਹੋਵੇਗਾ ਤੁਹਾਨੂੰ। ਕੋਈ ਕਹਿ ਰਿਹਾ ਕਿ ਪੁਲਿਸ ਪਾਰਟੀ ਲੈਣ ਵਾਸਤੇ ਰਵਾਨਾ ਹੋ ਗਈ, ਕੋਈ ਮੀਡੀਆ ਦਾ ਹਿੱਸਾ ਕਹਿ ਰਿਹਾ ਕਿ NSA ਵੱਧ ਚੁੱਕੀ ਆ, ਮਤਲਬ NSA extend ਕਰ ਦਿੱਤੀ ਹੈ ਸਰਕਾਰ ਨੇ। ਇਹਦੇ ਵਿੱਚ ਦੇਖੋ, ਦੋ ਗੱਲਾਂ ਨੇ ਨੁਕਤੇ ਵਾਲੀਆਂ। ਇੱਕ ਤੇ ਹੈ ਕਿ NSA ਕੀ 2 ਸਾਲਾਂ ਤੋਂ ਵੀ ਜ਼ਿਆਦਾ ਐਕਸਟੈਂਡ ਕੀਤਾ ਜਾ ਸਕਦਾ ਹੈ? ਤੇ ਜੇ ਐਕਸਟੈਂਡ ਕੀਤਾ ਜਾ ਸਕਦਾ ਹੈ ਤਾਂ ਫਿਰ ਲੀਗਲ ਗਰਾਊਂਡ ਤਕੜਾ ਹੋ ਜਾਂਦਾ ਹੈ ਕਿ ਤੁਸੀਂ ਕਿਸੇ ਵਿਅਕਤੀ ਨੂੰ ਇੱਕ ਹਿਰਾਸਤ ਦੇ ਵਿੱਚ ਇੰਨੀ ਮਿਆਦ 'ਚ ਕੀ ਰੱਖ ਸਕਦੇ ਹੋ ਕਿ ਨਹੀਂ, ਤੇ ਇੱਕ ਲੀਗਲ ਗਰਾਊਂਡ ਤਕੜਾ ਤਿਆਰ ਹੋ ਜਾਂਦਾ ਹੈ।
ਦੂਸਰੀ ਕਿ ਇਹ ਜਿਹੜਾ ਹੁੰਦਾ ਹੈ ਸਾਰਾ ਪ੍ਰੋਸੀਜਰ NSA ਦਾ, ਉਹ ਤੁਹਾਨੂੰ ਪਤਾ ਹੀ ਹੈ, ਜਿਹੜਾ ਡਿਵੀਜ਼ਨਲ ਮੈਜਿਸਟ੍ਰੇਟ ਹੁੰਦਾ ਹੈ, DC ਕਹਿ ਲਓ, ਕਿ ਉਹ ਇੱਕ ਤਰ੍ਹਾਂ ਨਾਲ ਸਿਫਾਰਿਸ਼ ਕਰਦਾ ਹੈ ਤੇ ਜਿਹੜਾ ਗ੍ਰਹਿ ਮਹਿਕਮਾ ਹੁੰਦਾ ਹੈ, ਗ੍ਰਹਿ ਵਿਭਾਗ ਹੁੰਦਾ ਕਹਿ ਲਓ, ਕਿ ਉਹ ਉਸ ਨੂੰ ਮਨਜ਼ੂਰ ਕਰਦਾ ਹੈ। ਐਸਾ ਕੁਝ ਮੀਡੀਆ ਅਦਾਰੇ ਕਲੇਮ ਕਰ ਰਹੇ ਨੇ ਕਿ ਅਜਿਹਾ ਕਰ ਦਿੱਤਾ ਗਿਆ, ਪਰ ਆਫੀਸ਼ੀਅਲੀ ਹਾਲੇ ਇਸ ਦੀ ਪੁਸ਼ਟੀ ਨਹੀਂ ਕੀਤੀ ਜਾ ਰਹੀ। ਮਤਲਬ ਕਿ ਅਧਿਕਾਰਤ ਤੌਰ ਤੇ ਬੇਸ਼ੱਕ ਨਾ ਮੰਨਿਆ ਜਾ ਰਿਹਾ ਹੋਵੇ, ਪਰ NSA 'ਚ ਵਾਧਾ ਕਰ ਦਿੱਤਾ ਗਿਆ। ਹੁਣ ਸੁਣਨ ਦੇ ਵਿੱਚ ਇਹ ਆ ਰਿਹਾ ਹੈ ਕਿ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਅਸਮ ਤੋਂ ਵੀ ਸ਼ਿਫਟ ਕੀਤਾ ਜਾ ਸਕਦਾ ਹੈ। ਮਤਲਬ let's suppose 22 ਤਰੀਕ ਨੂੰ, ਕਿਉਂਕਿ 22 ਨੂੰ ਤਾਂ ਫਿਰ
ਯਾਨੀ ਕੁੱਲ ਮਿਲਾ ਕੇ ਗੱਲ ਇਹ ਹੈ ਵੀ ਆਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚੋਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਕਿਸੇ ਵੀ ਜੇਲ੍ਹ ਦੇ ਵਿੱਚ ਸ਼ਿਫਟ ਕੀਤਾ ਜਾ ਸਕਦਾ। ਪੰਜਾਬ ਨੂੰ, ਇਕੱਲੇ ਪੰਜਾਬ ਨੂੰ ਛੱਡ ਕੇ ਅਨੁਮਾਨ ਲਾਏ ਜਾ ਰਹੇ ਪੰਜਾਬ ਵਾਲਿਓ ਕਿ ਤਿਹਾੜ ਜੇਲ੍ਹ ਹੈ ਜਿਹੜੀ ਦਿੱਲੀ ਦੀ, ਦਿੱਲੀ ਦੀ ਤਿਹਾੜ ਜੇਲ੍ਹ ਦੇ ਵਿੱਚ ਅੰਮ੍ਰਿਤਪਾਲ ਸਿੰਘ ਨੂੰ ਲਿਆਂਦਾ ਜਾ ਸਕਦਾ। ਕਿਉਂ ਲਿਆਂਦਾ ਜਾ ਸਕਦਾ? ਡਰਾ ਦੇਣ ਵਾਲੀ ਖਬਰ ਜਿਹੜੀ ਹੁਣ ਤੁਸੀਂ ਸੁਣੋਗੇ, ਬੇਹੱਦ ਜ਼ਿਆਦਾ ਚੌਂਕਾ ਦੇਣ ਵਾਲੀ ਤੇ ਡਰਾ ਦੇਣ ਵਾਲੀ, ਸਿੱਧਾ ਕਹੀਏ ਪੰਜਾਬ ਦੇ ਲਈ ਖਬਰ ਹੋ ਸਕਦੀ ਹੈ। ਡਰਾ ਦੇਣ ਵਾਲੀ ਤਾਂ ਇਸ ਤਰ੍ਹਾਂ ਹੈ ਕਿ ਜਿਵੇਂ ਖਤਰਾ ਮੰਡਰਾ ਰਿਹਾ ਭਾਈ ਅੰਮ੍ਰਿਤਪਾਲ ਸਿੰਘ ਤੇ, ਤੇ ਸਿੱਧਾ ਸਮਝਣਾ ਹੋਵੇ ਤਾਂ ਇੱਥੋਂ ਅੰਦਾਜ਼ਾ ਲੱਗ ਸਕਦਾ ਹੈ ਕਿ ਅੰਮ੍ਰਿਤਪਾਲ ਸਿੰਘ ਨੂੰ ਇਕੱਲੇ ਨੂੰ ਡਿਬਰੂਗੜ੍ਹ ਦੇ ਵਿੱਚ ਕਿਉਂ ਰੱਖਿਆ ਗਿਆ। ਨੌ ਸਾਥੀ ਕੱਲੇ ਕੱਲੇ ਦੋ ਦੋ ਕਰਕੇ ਅੰਮ੍ਰਿਤਸਰ ਦੀ ਜੇਲ੍ਹ ਦੇ ਵਿੱਚ ਲਿਆਂਦੇ ਗਏ ਆ, ਰਹਿ ਗਏ ਇਕੱਲੇ ਭਾਈ ਅੰਮ੍ਰਿਤਪਾਲ ਸਿੰਘ, ਜਿਨ੍ਹਾਂ ਨੂੰ ਸਰਕਾਰ ਮਰਵਾਉਣਾ ਚਾਹੁੰਦੀ ਹੈ, ਟਾਰਗੇਟ ਕਰਨਾ ਚਾਹੁੰਦੀ ਹੈ। ਔਰ ਸਿੱਧੇ ਤੌਰ ਤੇ ਕਹੀਏ ਤਿਹਾੜ ਜੇਲ੍ਹ ਦੇ ਵਿੱਚ ਜਾਂ ਕਿਸੇ ਵੀ ਹੋਰ ਜੇਲ੍ਹ ਦੇ ਵਿੱਚ, ਵੈਸੇ ਤਿਹਾੜ ਜੇਲ੍ਹ ਦਾ ਜ਼ਿਕਰ ਹੋ ਰਿਹਾ, ਔਰ ਤਿਹਾੜ ਜੇਲ੍ਹ ਦੇ ਵਿੱਚ ਜੇਕਰ ਲਿਆਉਂਦੇ ਆ ਤਾਂ ਤੁਹਾਨੂੰ ਵੀ ਪਤਾ ਵੀ ਉੱਥੇ ਮਾਮਲਾ ਕੀ ਹੋ ਸਕਦਾ। ਤਾਂ ਹੁਣ ਸਰਕਾਰ ਦੀਆਂ ਜਿਹੜੀਆਂ ਨੀਤੀਆਂ ਨੇ, ਇਹ ਹਰਪਾਲ ਸਿੰਘ ਖਾਰਾ ਵਕੀਲ ਆ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਦੇ, ਉਹਨਾਂ ਨੇ ਵੀ ਕਿਹਾ ਕਿ ਭਾਈ ਇਹ ਮਰਵਾ ਸਕਦੀ ਹੈ ਸਰਕਾਰ, ਇਹ ਮਰਵਾਉਣਾ ਹੀ ਚਾਹੁੰਦੀ ਹੈ, ਕਿਉਂਕਿ 2 ਸਾਲਾਂ ਦਾ ਵਕਤ ਆ ਸਰਕਾਰ ਦੇ ਕੋਲ, 1.75 ਸਾਲਾਂ ਦਾ। ਉਹ ਨਹੀਂ ਚਾਹੁੰਦੇ ਕਿ ਪੰਜਾਬ ਦਾ ਮੁੱਖ ਮੰਤਰੀ ਭਾਈ ਅੰਮ੍ਰਿਤਪਾਲ ਸਿੰਘ ਬਣੇ, ਕਿਉਂਕਿ ਜੇ ਮੁੱਖ ਮੰਤਰੀ ਬਣਦਾ ਤਾਂ ਉਹ ਬਦਲਾ ਲਊਗਾ, ਇਹ ਤਾਂ ਗੱਲ ਤੈਅ ਹੈ। ਪਰ ਹੁਣ ਕਿਤੇ ਨਾ ਕਿਤੇ ਵੇਖਣ ਵਾਲੀ ਗੱਲ ਇਹ ਹੈ ਵੀ ਮੁੱਖ ਮੰਤਰੀ ਸਾਹਿਬ ਆ ਜਿਹੜੇ ਸਾਡੇ 22 ਦੇ ਵਿੱਚ ਚੁਣੇ ਸੀ, ਉਹ ਬਿਲਕੁਲ ਆਪਣੇ ਆਪ ਨੂੰ ਵੀ ਭੁੱਲ ਚੁੱਕੇ ਆ ਕਿ ਮੈਂ ਹੈ ਕੌਣ ਹੈ। ਉਹ ਲਗਾਤਾਰ ਪੰਜਾਬ ਦੇ ਲੋਕਾਂ ਤੇ, ਪੰਜਾਬ ਦੀ ਆਵਾਮ ਤੇ, ਪੰਜਾਬ ਦੀ ਨੌਜਵਾਨੀ ਤੇ ਤਸ਼ੱਦਦ ਕਰਨ ਤੇ ਖੁੱਲ੍ਹ ਕੇ, ਯਾਨੀ ਪੂਰਾ ਉੱਭਰ ਕੇ ਸਾਹਮਣੇ ਆ ਗਿਆ ਕਿ ਭਾਈ ਅਸੀਂ ਤਾਂ ਜ਼ੁਲਮ ਕਰਨਾ ਹੀ ਹੈ।
ਤਾਂ ਹੁਣ ਇੱਥੇ ਪੰਜਾਬ ਸਮਝੇ, ਪੰਜਾਬ ਦੇ ਸਾਡੀਆਂ ਮਾਵਾਂ, ਭੈਣਾਂ, ਬਜ਼ੁਰਗ, ਬੱਚੇ ਸਮਝਣ ਤੇ ਸਾਡੇ ਨੌਜਵਾਨ ਸਮਝਣ ਕਿ ਅਸੀਂ ਕਰਨਾ ਕੀ ਹੈ। ਦੇਖੋ, ਵਕਤ ਚਾਹੇ ਪਿਆ ਕਿ 1.75 ਸਾਲ ਮੁੱਖ ਮੰਤਰੀ ਦੇ ਕੋਲ ਹੋਰ ਨੇ, ਪਰ ਇਦੋਂ ਪਹਿਲਾਂ ਤੁਹਾਡੇ ਕੋਲ ਇੱਕ ਵਕਤ ਹੋਰ ਵੀ ਹੈਗਾ, ਜੇਕਰ ਤੁਸੀਂ ਇਸ ਗੱਲਾਂ ਨੂੰ ਹੈਂਡਲ ਕਰਨਾ ਚਾਹੁੰਦੇ ਹੋ। ਕਿਹੜੀਆਂ ਗੱਲਾਂ ਨੇ? ਜਿਹੜੀ ਆ ਅੰਗੂਠੇ ਦੀ ਵੋਟ ਤੇ ਚੋਣ ਕਰੀ ਹੈ, ਇਹਦੀ ਵਾਪਸੀ ਵੀ ਕਰ ਸਕਦੇ ਹੋ। ਤਾਂ ਬਾਹਲੇ ਸਾਥੀ ਸੋਚਦੇ ਹੋਣੇ ਇਹ ਕਿਹੜੀ ਗੱਲ ਹੈ। ਜਿਹੜਾ ਅਸਤੀਫਾ ਕਿਹਾ ਜਾਂਦਾ, ਜੇਕਰ ਤੁਸੀਂ ਅਸਤੀਫੇ ਦੀ ਮੰਗ ਕਰਦੇ ਹੋ ਜਾਂ ਵੱਡੇ ਪੱਧਰ ਤੇ ਮੰਗ ਉੱਠਦੀ ਹੈ ਪੰਜਾਬ ਦੇ ਅੰਦਰ, ਤਾਂ ਇਹ ਮੁੱਖ ਮੰਤਰੀ 2 ਦਿਨਾਂ ਦੇ ਵਿੱਚ ਜਿਹੜਾ ਮਰਜ਼ੀ ਫੈਸਲਾ ਮਨਜ਼ੂਰ ਕਰਵਾ ਲਿਓ। ਇਹ ਤੁਹਾਡੀ ਮੁੱਠੀ ਦੇ ਵਿੱਚ ਹੈ। ਇਹ ਸਰਕਾਰ ਸਰਕਾਰ ਨਹੀਂ, ਇਹ ਤੁਹਾਡੀ ਸਰਕਾਰ ਹੈ, ਤੁਹਾਡੀ ਮੁੱਠੀ ਦੇ ਵਿੱਚ ਹੈ। ਤਾਂ ਠੀਕ ਆ ਪੰਜਾਬ ਵਾਲਿਓ, ਜਿਹੜੀ ਅਪਡੇਟ ਸੀ ਮੈਂ ਤੁਹਾਡੇ ਤੱਕ ਪਹੁੰਚਾਉਣੀ ਜ਼ਰੂਰੀ ਸੀ। ਤਾਂ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਮੇਰਾ ਵੀਰ, ਵੀਡੀਓ ਨੂੰ ਦੱਬ ਕੇ ਗਰੁੱਪਾਂ ਦੇ ਵਿੱਚ ਸ਼ੇਅਰ ਕਰਨਾ। ਬਹੁਤ ਧੰਨਵਾਦ।